ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਲੋ ਜੀ, ਅੱਜ ਸਵਾਗਤ ਕਰਦੇ ਹਾਂ ਤੁਹਾਡਾ ਨਿਊ ਬਲੌਗ ਦੇ ਵਿੱਚ। ਲੋ ਜੀ, ਅੱਜ ਆਪਾਂ ਚੱਲੇ ਹਾਂ ਡੈਕ ਸਮਰਾਉਣ ਅੱਠ ਸੌ ਪਚਵੰਜਾ ਦਾ ਸੰਗਤਪੁਰੇ, ਤੇ ਜੱਗੀ ਹੁਰੀ ਤੇ ਜੀ ਸੰਧੂ ਦੋਏ ਬੈਠ ਗਏ ਨਾਲ, ਤੇ ਜਾਂਦਾ ਅੱਠ ਸੌ ਪਚਵੰਜਾ ਗੋਲੀ ਵਾਂਗੂ ਸ਼ੂਕਦਾ ਤੇ ਅੱਸੀ ਪਲੱਸ ਹੋਣਾ ਮਿੱਤਰੋ, ਸਪੀਡ ਬਹੁਤ ਜ਼ਿਆਦਾ ਆ ਪਚਵੰਜਾ ਦੀ। ਇਹ ਟਰੈਕ ਆਪਣੇ ਸਰਹੰਦ ਵੀ ਲੈ ਕੇ ਗਏ ਸੀ, ਹਲੇ ਤੱਕ ਤਾਂ ਲੰਘਿਆ ਨਹੀਂ ਕੋਈ ਅੱਗੋਂ ਦੀ, ਤੇ ਸਪੀਡ ਬਹੁਤ ਜ਼ਿਆਦਾ ਸੀ। ਵਧੀਆ ਐਨ ਹੱਸਦੇ ਖੇਡਦੇ ਗਏ ਦੋਸਤੋ ਆਪਾਂ, ਕਿਉਂਕਿ ਡੈਕ ਦਾ ਫਿਰ ਚੱਲਦਾ ਨਹੀਂ ਸੀ, ਐਂ ਗੱਲਾਂ ਬਾਤਾਂ ਕਰਕੇ ਟਾਈਮ ਪਾਸ ਕਰਿਆ। ਤੇ ਸੰਗਤਪੁਰੇ ਆਪਾਂ ਆਪਣੇ ਪਿੰਡ ਤੋਂ ਥੋੜੀ ਦੂਰ ਆ ਦੋਸਤੋ, ਆਪਾਂ ਡੈਕ ਗਏ ਸਮਰਾਉਣ, ਤੇ ਆਪਾਂ ਰੇਸ ਕਰੀ ਇਹਦੀ ਫੁੱਲ, ਤੇ ਜਾਂਦਾ ਬਾਟਾਂ ਵੜਦਾ ਅੱਠ ਸੌ ਪਚਵੰਜਾ। ਇਹ ਦੋਸਤੋ ਚੌਦਾਂ ਮਾਡਲ ਹੈਗਾ ਟਰੈਕਟਰ, ਤੇ ਲੁੱਕ ਦੇਖੋ ਕਿੰਨੀ ਘੈਂਟ ਪਈ ਹੈਗੀ, ਗੋਲੀ ਵਾਂਗੂ ਜਾਂਦਾ ਟਰੈਕਟਰ ਦੋਸਤੋ। ਐਨ ਸਿਰਾ ਕੰਮ ਕਰਾਇਆ ਹੋਇਆ ਟਰੈਕਟਰ ਦਾ, ਇੱਕ ਨੰਬਰ, ਨਾ ਕਿਤੋਂ ਲੀਕ ਨਾ ਕਿਤੋਂ ਹੋਰ, ਜਮਾਂ ਐਨ ਓਕੇ ਜੱਚਦਾ। ਪਹਿਲਾਂ ਆਪਣੀ ਛਤਰੀ ਦੂਜੀ ਲਵਾਉਣ ਦੀ ਸਲਾਹ ਸੀ ਦੋਸਤੋ, ਫਿਰ ਆਪਾਂ ਕੰਮ ਬਹੁਤ ਜ਼ਿਆਦਾ ਲੈਂਦੇ ਹਾਂ ਇਹਦੋਂ ਅੱਠ ਸੌ ਪਚਵੰਜਾ ਤੋਂ, ਤਾਂ ਕਰਕੇ ਇਹਦੇ ਛਤਰੀ ਇਹੀ ਲਵਾਈ ਆ ਸਿੰਪਲ। ਇਹਦੇ ਨਾਲ ਛਾਂ ਵੀ ਵਧੀਆ ਰਹਿੰਦੀ ਆ, ਨਾਲ ਡਰਾਈਵਰ ਨਹੀਂ ਥੱਕਦਾ। ਤੇ ਲੋ ਵੀ ਮਿੱਤਰੋ, ਪਹੁੰਚ ਗਏ ਮਠਾੜੂ ਦੇ ਆਪਾਂ ਤੇ ਦਿਖਾਉਣ ਲੱਗ ਗਏ ਡੈਕ। ਦੇਖੋ ਅੰਦਰ ਵੀ ਦੇਖੋ ਤੁਸੀਂ, ਇਹੋ ਜਿਹੀ ਦੁਕਾਨ ਆ, ਡੈਕ ਪੂਰੀਆਂ ਪੇਟੀਆਂ ਬੂਟੀਆਂ ਐਨ, ਬੇਸਾਂ ਵੀ ਪਈਆਂ ਨੇ, ਸਿਰੇ ਦੀਆਂ ਪੇਟੀਆਂ ਵੀ ਨੇ। ਲੋ ਵੀ ਮਿੱਤਰੋ, ਡੈਕ ਆਪਣਾ ਕਰਤਾ ਤਿਆਰ, ਚਲਾਤਾ, ਦੇਖੋ ਰੈੱਡ ਹਾਰਸ ਕਿਵੇਂ ਜੱਚਦਾ। ਤੇ ਆ ਗਏ ਆਪਾਂ ਪਿੰਡ ਨੂੰ ਦੋਸਤੋ ਸਿਰਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਬਲੌਗ ਬਹੁਤ ਵਧੀਆ ਲੱਗਿਆ ਹੋਵੇਗਾ। ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਲਾਈਕ ਜ਼ਰੂਰ ਕਰੋ ਜੀ।